ਕੋਈ ਕਹਿੰਦਾ ਮੈਂ ਪੰਥਕ ਆ, ਕੋਈ ਕਹਿੰਦਾ ਮੈਂ ਪੰਥਕ ਆ। ਇਹਨਾਂ ਨੂੰ ਪਹਿਲਾਂ ਆਪਸ ਵਿੱਚ ਫੈਸਲਾ ਕਰ ਲੈਣ ਦੀਏ ਵੀ ਇਹਨਾਂ ਚੋਂ ਪੰਥਕ ਹੈਗਾ ਕਿਹੜਾ। ਇਹ ਜਿਹੜਾ ਇਹਨਾਂ ਗੁਰਕਾ ਪਾਇਆ ਪੰਥਕ ਦਾ, ਇਹ ਕੋਈ ਪੰਥਕ ਨਹੀਂ। ਪੰਥਕ ਖਡੂਰ ਸਾਹਿਬ ਦੀ ਸੰਗਤ ਆ, ਲੋਕ ਸਭਾ ਦੇ ਲੋਕ ਨੇ। ਸਾਧ ਸੰਗਤ, ਪੰਥਕ ਉਹ ਹੁੰਦਾ ਆ ਜਿਹਦੇ ਵਿਚਾਰ ਪੰਥਕ ਹੋਣ, ਜਿਹਦੀ ਆਤਮਾ ਪੰਥਕ ਹੋਵੇ, ਜਿਹੜਾ ਕਿਸੇ ਨੂੰ ਦੁੱਖ ਮੁਸੀਬਤ ਬਣੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਇਹ 7 ਮਹੀਨੇ ਪਹਿਲਾਂ ਜਿਹੜੇ ਪੰਥਕ ਬਣੇ ਫਿਰਦੇ ਕਿੱਥੇ ਰਹੇ ਆ? ਉਦੋਂ ਨਾ ਤੇ ਕੋਈ ਕਿਸੇ ਨੂੰ ਕੰਮ ਹੀ, ਨਾ ਇਹਨਾਂ ਚੋਂ ਕੋਈ ਸਰਕਾਰ 'ਚ ਸੀ ਤੇ ਨਾ ਕੋਈ ਸਰਕਾਰੀ ਨੌਕਰੀ ਤੇ ਸੀ, ਸਾਰੇ ਵਿਹਲੇ ਸਨ ਤੇ ਆਪਦੇ ਚੰਡੀਗੜ੍ਹ ਘਰਾਂ 'ਚ ਇਹ ਬੰਦੇ ਮੌਜਾਂ ਮਾਣਦੇ ਪਏ ਸੀ। ਦਾਸ ਸਰਕਾਰ ਦੇ ਵਿੱਚ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਜ਼ਾਰਤ ਦੇ ਵਿੱਚ ਸੀ। ਜਿਵੇਂ ਮਾਨ ਸਾਹਿਬ ਲੋਕਾਂ ਦੇ ਵਿੱਚ ਰਹੇ, ਦਾਸ ਵੀ ਲੋਕਾਂ ਦੇ ਵਿੱਚ ਰਿਹਾ। ਤੇ ਮੈਂ ਕੋਈ ਅਹਿਸਾਨ ਨਹੀਂ ਕੀਤਾ, ਨਾ ਮੈਂ ਕੋਈ ਜਤਾਉਂਦਾ ਪਿਆ ਆ। ਜਿਹੜੀ ਗੱਲ ਹੋਵੇ ਉਹ ਸੰਗਤ ਨੂੰ ਦੱਸਣੀ ਚਾਹੀਦੀ ਆ। ਤੁਸੀਂ ਵੀ ਇਹ ਗੱਲਾਂ ਲੋਕਾਂ ਨੂੰ ਦੱਸੋ ਵੀ ਜਿਹੜੇ ਪੰਥਕ ਪੰਥਕ ਦਾ ਗੁਰਕਾ ਪਾਈ ਫਿਰਦੇ ਆ, ਇਹ ਹਾਥੀ ਦੇ ਦੰਦ ਖਾਣ ਦੇ ਹੋਰ ਵਿਖਾਉਣ ਦੇ ਕੁਝ ਹੋਰ ਨੇ। ਇਹ ਲੋਕ ਉਹ ਲੋਕ ਨੇ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਇਹ ਕਿਸੇ ਦੇ ਸਕੇ ਨਹੀਂ। ਇਹਨਾਂ ਲੋਕਾਂ ਨੇ ਆ ਵਲਟੋਹਾ ਹਲਕਾ ਜਾ ਕੇ ਪੁੱਛ ਲਓ ਵਲਟੋਹੇ ਹਲਕੇ ਦੇ ਲੋਕਾਂ ਤੋਂ, 2007 ਤੋਂ 2017 ਤੱਕ 3000 ਦੇ ਕਰੀਬ ਨਜਾਇਜ਼ ਪਰਚਾ ਆਇਆ, 3000 ਦੇ ਕਰੀਬ, ਜਿਨ੍ਹਾਂ ਚੋਂ ਅਜੇ 5-400 ਨੌਜਵਾਨ ਜੇਲ੍ਹਾਂ 'ਚ ਰੁਲਦਾ ਪਿਆ। ਆ ਜੀਰੇ ਹਲਕੇ 'ਚ ਚੱਲ ਜਾਓ, 17 ਤੋਂ ਲੈ ਕੇ 22 ਤੱਕ 1000 ਦੇ ਕਰੀਬ ਨਜਾਇਜ਼ ਪਰਚਾ ਆਇਆ, 1000 ਦੇ ਕਰੀਬ, ਜਿਨ੍ਹਾਂ ਚੋਂ 5-700 ਨੌਜਵਾਨ ਅਜੇ ਜੇਲ੍ਹਾਂ 'ਚ ਰੁਲਦਾ ਪਿਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਪੂਰੇ ਪੰਜਾਬ 'ਚ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਇੱਕ ਵੀ ਨਜਾਇਜ਼ ਪਰਚਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿਸੇ ਨੇ ਵੀ ਕਰਾਇਆ ਹੋਵੇ। ਨਾ ਭਰਾਵੋ ਕਿਸੇ ਤੇ ਪਰਚਾ ਕਰਾਇਆ, ਨਾ ਕਰਾਉਣਾ, ਨਾ ਧੱਕਾ ਕੀਤਾ, ਨਾ ਕਰਨਾ। ਬਸ ਬੇਨਤੀ ਉਹ ਹੈ, 1 ਤਰੀਕ ਨੂੰ ਆ ਇਲੈਕਸ਼ਨ, ਸਵੇਰੇ 7 ਵਜੇ VOTING ਸ਼ੁਰੂ ਹੋ ਜਾਣੀ ਆ। ਮੇਰੀ ਤੁਹਾਨੂੰ ਬੇਨਤੀ ਆ, ਆਪਦੇ ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਅੰਗਾਂ ਸਾਕਾਂ ਨੂੰ, ਦਿਨ ਰਹਿ ਗਏ ਗਿਣਤੀ ਦੇ 4-5, ਦਿਨ ਰਾਤ ਇੱਕ ਕਰ ਦਿਓ। ਇਹ ਇਲੈਕਸ਼ਨ ਤੁਹਾਡੀ ਇਲੈਕਸ਼ਨ ਆ। 1 ਤਰੀਕ ਨੂੰ ਸਵੇਰੇ ਤੜਕੇ 7 ਵਜੇ ਨਹਾ ਧੋ ਕੇ ਦਹੀਂ ਦੁਹੀਂ ਖਾ ਕੇ ਵੇਲੇ ਨਾਲ ਵੋਟ ਪਾਉਣ ਚੱਲ ਜਿਓ। ਦਹੀਂ ਦੀ ਗੱਲ ਮੈਂ ਤਾਂ ਕੀਤੀ ਆ, ਆਪਣੇ ਬੱਚੇ ਦਾ ਪੇਪਰ ਹੋਵੇ ਤੇ ਆਪਾਂ ਉਹਨੂੰ ਦਹੀਂ ਖਵਾ ਕੇ ਪੇਪਰ ਕਰਨ ਲਈ ਭੇਜਦੇ ਵੀ ਪੇਪਰ ਚੰਗਾ ਹੋ ਜੇ। ਤੁਹਾਡੇ ਭਰਾ ਦਾ ਪੇਪਰ ਆ, 13 ਦੇ 13 ਲੋਕ ਸਭਾ ਉਮੀਦਵਾਰਾਂ ਦਾ ਪੇਪਰ ਆ, ਤਗੜੇ ਹੋ ਕੇ ਪੇਪਰ ਚੋਂ ਪਾਸ ਕਰਾ ਦਿਓ, ਮੁੜ ਕੇ ਕੰਮ ਕਰਨਾ ਸਾਡੀ ਜ਼ਿੰਮੇਵਾਰੀ ਆ।